ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਤੇ ਠੀਕ ਠਾਕ ਹੋਣੇ ਹੋ। ਤੇ ਲਓ ਫਿਰ ਅੱਜ ਆਪਾਂ ਕਰ ਰਹੇ ਹਾਂ ਸਪਰੇਅ, ਤੇ ਮਾਰੋ ਸਪਰੇਅ ਵਾਲਾ ਯਾਰ ਨਿਗਾਹ। ਤੇ ਤੁਹਾਡਾ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਤੇ ਇਹ ਗੰਨੇ ਵਾਲੀ ਜਗ੍ਹਾ ਨੂੰ ਆਪਾਂ ਸਪਰੇਅ ਕਰਾ ਰਹੇ ਹਾਂ। ਧੁੱਪ ਲੱਗੀ ਹੈ, ਸਾਰੇ ਕਿਸਾਨਾਂ ਨੂੰ ਯੋਰੋ ਯੋਰ ਮਾਰ ਪਿਆ ਵਾ, ਬਸ ਵੀ ਸਪਰੇਅ ਹੋ ਜੇ ਸਪਰੇਅ ਸਾਰੇ ਜਣੇ। ਤੇ ਆਪਾਂ ਤੁਹਾਨੂੰ ਹੋਰ ਬੰਦੇ ਨਾਲ ਵੀ ਮਿਲਾ ਦਿੰਦੇ ਆ ਇੱਕ ਨਾ, ਮਿਲੋ ਕਰੋ ਗੱਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ।
ਤੇ ਕੰਮ ਕਾਰ ਤੇ ਚੱਲਦੇ ਰਹਿਣੇ ਆ। ਧੁੱਪ ਲੱਗੀ ਪਰ ਘੱਟ ਲੱਗੀ ਥੋੜੀ। ਹੋਰ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਗੁੱਡ ਹੋਣੇ ਗੁੱਡ। ਇਸ਼ਾਰਾ ਕਿੱਧਰ ਕਰਨ ਆ ਬੰਦਾ ਸਾਡਾ ਵੀ ਮੌਜੀ ਏ। ਸਾਰੇ ਜਣੇ ਕਮੈਂਟ ਕਰਕੇ ਦੱਸਿਓ tractor ਕਿਹੜਾ ਸਹੀ ਰਹਿੰਦਾ ਵਾ ਖੇਤੀ ਕਰਨ ਨੂੰ।
ਕੀ ਲਾਣਾ ਤਾਂ ਬਾਅਦ ਚ ਪਛਤਾਉਂਦੇ।
ਆਹ ਵੇਖੋ ਸਾਡੇ ਬੰਦੇ ਵਾਹ ਕੇ ਪਛਤਾਉਣ ਡਏ ਆ, ਤਵੀਆਂ ਨਾਲ ਵਾਹਿਆ ਨਹੀਂ, ਗੰਦ ਸਾਡੇ ਪੇਜ ਸੁੱਟਿਆ ਸਾਰਾ।
ਹੁਣ ਅੱਗ ਲਾਉਂਦੇ।
ਚਲੋ ਕੋਈ ਨਹੀਂ, ਆਂਢ ਗੁਆਂਢ ਨਾਲ ਕਹਿੰਦੇ ਆਂਢ ਗੁਆਂਢ ਨਾਲ ਬਣਾ ਕੇ ਰੱਖੋ ਰਿਸ਼ਤੇਦਾਰੀ ਨਾਲ, ਭਾਵੇਂ ਨਾ ਵੀ ਬਣੇ ਕੋਈ ਗੱਲ ਨਹੀਂ ਰਿਸ਼ਤੇਦਾਰਾਂ ਨਾਲ, ਪਰ ਰਿਸ਼ਤੇਦਾਰ ਵੀਡੀਓ ਵੇਂਦੇ ਗੁੱਸਾ ਨਾ ਕਰ ਲਿਓ। ਗੱਲ ਇਹ ਆ ਵੀ ਆਂਢੀ ਗੁਆਂਢੀ ਦਾ ਬਹੁਤ ਫਾਇਦਾ ਵਾ। ਉਹ ਆਪਣੀ ਉੱਧਰ ਵੀ ਆਪਣੀ ਸਰੋਂ ਤੇ ਇੱਧਰ ਵੀ ਸਰੋਂ, ਤੇ ਬਾਕੀ ਇਹਨਾਂ ਨੇ ਇਦਾਂ ਹੀ ਵਾਹਤੀ ਵਿੱਚ ਬੂਹੇ ਖੜੇ ਸੀ ਮਟਰਾਂ, ਮਟਰ ਤੋੜ ਲਏ ਸੀ।
ਕੀ ਵਾਲੇ ਗੁੱਸਾ ਕੀ ਵਾਲੇ ਗੁੱਸਾ।
ਬਾਕੀ ਮੇਰੇ ਰਿਸ਼ਤੇਦਾਰ ਜਿਹੜੇ ਬਾਹਰ ਵਿਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਨੇ, ਗੁੱਸਾ ਨਾ ਕਰਿਓ। ਲਓ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਗਲੇ ਦਿਨ ਦੀ ਗੁੱਡ ਮਾਰਨਿੰਗ। ਆਪਾਂ ਚੱਲੇ ਆ ਇਹਦਾ ਕੰਮ ਕਰਾਉਣ ਥੋੜਾ ਜਿਹਾ ਨਾ, ਤੇਲ ਜੀ ਖਰਾਬ ਹੋਈ ਇਹਦੀ ਪਵਾਉਣ ਚੱਲੇ ਆ, ਤੇ ਮਿਲਦੇ ਆ ਤੁਹਾਨੂੰ ਹੁਣ ਉੱਥੇ ਜਾ ਕੇ। ਲਓ ਜੀ ਤੁਹਾਨੂੰ ਵਿਖਾ ਦਈਏ ਜੌਂਡੀਅਰ ਤਰਵੰਜਾ ਦਸ ਐਸ, ਜਿਹੜਾ ਬਾਹਰੋਂ ਆਉਂਦਾ ਹੁੰਦਾ ਹੈ। ਇਹ ਬਾਹਰੋਂ ਆਉਂਦਾ ਹੁੰਦਾ ਸੀ ਜੌਂਡੀਅਰ ਇਹ ਤਰਵੰਜਾ ਦਸ ਐਸ ਬਲਾਕ। ਵੇਖੋ ਇਹਦਾ ਬਾਹਰਲਿਆਂ ਦਾ ਜੁਗਾੜ ਹੀ ਸਾਰਾ ਕਿੱਡਾ ਤਗੜਾ ਏ। ਇੱਥੇ ਵਾਲਿਆਂ ਦੇ ਅੱਧੇ ਲੁੱਟਦੇ ਆਪਾਂ ਨੂੰ। ਇਹ ਜੌਂਡੀਅਰ ਐਸ ਤਰਵੰਜਾ ਦਾ ਐਸ ਜਿਹੜਾ ਬਾਹਰੋਂ ਆਉਂਦਾ ਸੀ। ਟੈਂਕੀਆਂ ਵੀ ਇੱਧਰ ਵੇਖ ਲਓ, ਇੱਥੇ ਆਉਂਦੀ ਹੁੰਦੀ ਇਹਦੀ ਇੱਕ ਬੈਗ ਹੀ ਇੱਕ ਇੱਥੇ ਹੀ। ਵੇਟ ਵੀ ਤਗੜਾ ਹਿੱਸਾ ਵੇਖੋ ਇਹਦਾ ਕਿੱਡਾ ਭਾਰਾ। ਆਪਾਂ ਪਹੁੰਚ ਚੁੱਕੇ ਹਾਂ।
ਦੱਸ ਨਾ ਤੂੰ ਪਟੀਨਾ ਜਿਹੜੇ ਕਿਤੇ ਉਹ ਲੱਗਾ ਲਾ ਦੋ।
ਲੋ ਪਲਟੀਨਾ ਜੀ ਵੀ ਸਾਰਿਆਂ ਬਾਜ਼ੀਆਂ ਸਾਡੇ ਕੱਪੜੇ ਸੱਪੜੇ ਸਾਫ ਬਾਜ਼ੀਆਂ ਲੱਗ ਗਈਆਂ ਆਏ ਆ ਕਿਤੇ ਦਰਿਆ ਵੇਖ ਕੇ ਆਉਂਦੇ ਆ। ਤੇ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੀਂਹ ਕਿੱਥੇ ਕਿੱਥੇ ਪਿਆ ਅੱਜ। ਬੱਦਲ ਫੇਰ ਬਹੁਤ ਹੋਇਆ ਵਾ।
ਇੱਥੇ ਤੇ ਰੇਤਾ ਪੀ ਗਈ ਆ ਨਾ।
ਇੱਥੇ ਤੇ ਰੇਤਾ ਪੀ ਜਾਂਦੀ ਹੈ।
ਚਲੋ।
ਉਹ ਚੀਜ਼ ਆ ਵਾਲੀ ਮਿੱਟੀ।
ਚਲੋ, ਤੁਹਾਡਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ।
ਧੰਨਵਾਦ।
ਮਿਲਦੇ ਆਂ ਅਗਲੀ ਵੀਡੀਓ 'ਚ।
ਅਗਲੀ ਵੀਡੀਓ 'ਚ।
ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀਂਦੇ ਵਸਦੇ ਰਹੋ, ਰੱਬ ਰਾਖਾ। ਸਾਰਿਆਂ ਨੇ ਕਮੈਂਟ ਜ਼ਰੂਰ ਕਰਿਓ ਮੀਂਹ ਕਿੱਥੇ ਕਿੱਥੇ ਪਿਆ। ਸਾਡੇ ਕਪੂਰਥਲੇ ਜ਼ਿਲ੍ਹੇ 'ਚ ਮੀਂਹ ਪਿਆ ਵਾ।